ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅੱਜ ਮੁ- ਮੁਲਤਾਨੀਆਂ ਪੁਲ ਦਾ ਰਸਮੀ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਬਠਿੰਡਾ ਲਈ ਹੋਰ ਵੀ ਵੱਖ-ਵੱਖ ਸਹੂਲਤਾਂ ਦੇ ਵੱਡੇ ਪ੍ਰੋਜੈਕਟ ਜਾਰੀ ਕੀਤੇ ਜਾਣਗੇ। ਇਸ ਮੌਕੇ ਵੱਡੀ ਗਿਣਤੀ ਵਿੱਚ ਆਪ ਆਗੂ ਤੇ ਵਿਧਾਇਕ ਮੌਜੂਦ ਸਨ। ਉਹਨਾਂ ਵੱਲੋਂ ਕਿਹਾ ਗਿਆ ਕਿ ਮੁਲਤਾਨੀਆਂ ਪੁਲ ਨਾਲ ਲਾਈਨੋਂ ਪਾਰ ਇਲਾਕੇ ਨੂੰ ਵੱਡੀ ਸਹੂਲਤ ਮਿਲੇਗੀ ਅਤੇ ਇਸ ਨਾਲ ਕਾਰੋਬਾਰ ਵੀ ਵਧਣਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਮੁਲਤਾਨੀਆਂ ਪੁਲ ਦੇ ਉਦਘਾਟਨ ਦੀਆਂ, ਜਿੱਥੇ ਮੁੱਖ ਮੰਤਰੀ ਲੋਕਾਂ ਨੂੰ ਸੰਬੋਧਨ ਕਰ ਰਹੇ ਹਨ।
ਕੋਈ ਸ਼ਿਕਾਇਤਾਂ ਸ਼ਿਕਵੇ ਵੀ ਨੇ, ਉਹ ਵੀ ਮੌਕੇ ਤੇ ਹੀ ਸੁਣੇ ਵੀ ਜਾ ਸਕਦੇ ਨੇ, ਦੂਰ ਵੀ ਕੀਤੇ ਜਾ ਸਕਦੇ ਨੇ। ਨਾਲ ਆਫੀਸਰ ਸਾਹਿਬਾਨ ਸਾਰੇ ਬੈਠੇ ਹੁੰਦੇ ਆ। ਸੋ ਅੱਜ ਨਰੂਆਣੇ, ਮੈਂ ਇਸ ਤੋਂ ਬਾਅਦ ਲਾਇਬ੍ਰੇਰੀ, ਲਾਇਬ੍ਰੇਰੀ ਤੋਂ ਬਾਅਦ ਨਰੂਆਣਾ ਜਾ ਕੇ ਬਠਿੰਡੇ ਦੇ ਇਲਾਕੇ ਦਾ ਅੱਜ ਦੌਰਾ। ਇਸ ਤੋਂ ਬਾਅਦ ਚੌਦਾਂ ਤਰੀਕ ਨੂੰ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੇਲੇ ਤੇ ਆਵਾਂਗੇ ਔਰ ਚਾਲੀ ਮੁਕਤਿਆਂ ਦੀ ਧਰਤੀ, ਉੱਥੇ ਵੀ ਨਤਮਸਤਕ ਹੋਵਾਂਗੇ, ਆਸ਼ੀਰਵਾਦ ਲਵਾਂਗੇ।
ਨੀਵਾਂ ਨੀਵਾਂ,
ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਜਿਸ ਜ਼ਿੰਮੇਵਾਰੀ ਨੂੰ ਨਿਭਾਉਣ ਲੱਗੇ ਹੋਏ ਆ ਉਹਨੂੰ, ਉਸ ਜ਼ਿੰਮੇਵਾਰੀ ਨੂੰ ਹੋਰ ਤਨਦੇਹੀ ਨਾਲ ਨਿਭਾਉਣ ਦਾ ਬਲ ਬਖਸ਼ੇ ਪ੍ਰਮਾਤਮਾ। ਮੈਂ ਮਾਫੀ ਚਾਹੁੰਦਾ ਕਿ ਮੌਸਮ ਦੀ ਖਰਾਬੀ ਕਰਕੇ ਥੋੜ੍ਹਾ ਜਿਹਾ ਪ੍ਰੋਗਰਾਮ ਲੇਟ ਹੋ ਗਿਆ, ਪਰ ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦਾ ਕਾਹਲੀ ਵਾਲਾ ਜਾਂ ਕੋਈ ਕੋਈ ਪ੍ਰੋਗਰਾਮ ਦੋ ਤਿੰਨ ਹੀ ਰੱਖੇ ਸੀਗੇ, ਤਾਂ ਅਸੀਂ ਉਹ ਦੋਨੇ ਤਿੰਨੇ ਪ੍ਰੋਗਰਾਮ ਜਿਹੜੇ ਨੇ ਅਟੈਂਡ ਕਰਾਂਗੇ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡੇ ਦੀ ਤਰੱਕੀ ਵਾਸਤੇ ਹੋਰ ਨਵੇਂ ਰਸਤੇ ਖੁੱਲਣਗੇ ਔਰ ਲੋਕਾਂ ਨੂੰ ਪੁੱਛ-ਪੁੱਛ ਕੇ ਖੁੱਲਣਗੇ, ਭਾਵੇਂ ਉਹ ਛੋਟਾ ਵਪਾਰੀ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਉਹ ਕਿਸਾਨ ਨੇ, ਭਾਵੇਂ ਉਹ ਟਰਾਂਸਪੋਰਟਰ ਨੇ, ਭਾਵੇਂ ਜਿਸ ਮਰਜ਼ੀ ਵਰਗ ਨੂੰ ਮੁਲਾਜ਼ਮ ਨੇ, ਜਿਸ ਮਰਜ਼ੀ ਵਰਗ ਨੂੰ ਰਿਪਰੈਜ਼ੈਂਟ ਕਰਦੇ ਨੇ ਜਾਂ ਸੰਬੰਧ ਰੱਖਦੇ ਨੇ, ਪੰਜਾਬ ਸਰਕਾਰ ਵੱਲੋਂ ਹਮੇਸ਼ਾ ਹਰੇਕ ਦੀ ਤਰੱਕੀ ਲਈ ਦੁਆਵਾਂ ਤੇ ਤਰੱਕੀ ਲਈ ਜਿਹੜੀਆਂ ਪਾਲਿਸੀਜ਼ ਬਣਾਈਆਂ ਜਾਂਦੀਆਂ ਨੇ ਪਾਰਦਰਸ਼ੀ ਤਰੀਕੇ ਨਾਲ। ਤੇ ਮੈਂ ਇੱਕ ਵਾਰ ਫੇਰ ਬਠਿੰਡੇ ਦੇ ਸ਼ਹਿਰ ਦੇ ਆਲੇ ਦੁਆਲੇ ਦੇ ਕਸਬਿਆਂ ਦੇ ਸਾਰੇ ਜਿੰਨੇ ਵੀ, ਚਾਹੇ ਪਾਰਟੀ ਨਾਲ ਸੰਬੰਧਿਤ ਨੇ, ਨਹੀਂ ਵੀ ਹੈਗੇ ਸੰਬੰਧਿਤ, ਭਾਵੇਂ ਜਿੰਨੇ ਵੀ ਮਾਵਾਂ ਭੈਣਾਂ ਖਾਸ ਤੌਰ ਤੇ ਮੈਨੂੰ ਨਜ਼ਰ ਆ ਰਹੀਆਂ ਠੰਡ ਦੇ ਵਿੱਚ, ਠੰਡ ਦੇ ਬਾਵਜੂਦ ਇੱਥੇ ਆਏ ਹੋ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਹਾਨੂੰ ਮਾਣ ਸਤਿਕਾਰ। ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਸਾਰਿਆਂ ਦੇ ਘਰਾਂ 'ਚ ਤੰਦਰੁਸਤੀ ਰਹਿਣ, ਨਵਾਂ ਸਾਲ ਜਿਹੜਾ ਉਹ ਨਵੀਆਂ ਲੋਆਂ, ਨਵੀਆਂ ਰੌਸ਼ਨੀਆਂ ਲੈ ਕੇ ਆਵੇ। ਔਰ ਲੋਹੜੀ ਦਾ ਤਿਉਹਾਰ ਵੈਸੇ ਵੀ ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਜਿੰਨੀਆਂ ਵੀ ਸਮਾਜ ਦੇ ਵਿੱਚ ਕੁਰੀਤੀਆਂ ਨੇ ਉਹਨਾਂ ਨੂੰ ਆਪਾਂ ਖਤਮ ਕਰੀਏ ਮਿਲ ਕੇ ਰਲ ਕੇ, ਤਾਂ ਕਿ ਆਪਾਂ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਨਾਲ ਬਸ ਸਕੀਏ, ਸਾਰੀ ਦੁਨੀਆ 'ਚ ਸੁੱਖ ਸ਼ਾਂਤੀ ਦੀ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ।